Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ 11 ਤੋਂ ਲੈ ਕੇ 2 ਵਜੇ ਤੱਕ ਹਾਈਵੇ ਬਲੌਕ ਕਰਕੇ ਸ਼ਰਧਾਂਜਲੀ ਦਿੱਤੀ ਜਾਵੇਗੀ ਜੀ। ਜਿਹੜਾ ਲੜਕਾ ਕੱਲ ਸ਼ੁਭਕਰਨ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਦੀ ਗੋਲੀ ਦੇ ਨਾਲ ਮਾਰਿਆ ਗਿਆ ਸੀ, ਉਹਨੂੰ ਲੈ ਕੇ ਅੱਜ ਤੁਸੀਂ ਦੇਖੋ ਰੋਡ ਜਿਹੜੇ ਨੇ ਬਲੌਕ ਕਰ ਦਿੱਤੇ ਨੇ। 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਧਰਨਾ ਚੱਲੇਗਾ। ਸਾਡੇ ਨਾਲ ਜਿਹੜੇ ਅਮਰੀਕ ਸਿੰਘ ਜੀ ਨੇ ਹੈਗੇ ਭਾਗ ਸਿੰਘਪੁਰੀ, ਉਹ ਮੌਜੂਦ ਨੇ। ਅਮਰੀਕ ਸਿੰਘ ਜੀ, ਕਿੰਨੇ ਵਜੇ ਤੱਕ ਚੱਲੇਗਾ ਧਰਨਾ ਇਹ?
ਇਹ ਜੀ 11 ਵਜੇ ਤੋਂ ਲੈ ਕੇ 2 ਵਜੇ ਤੱਕ।
ਅੱਜ ਕੀ ਕਾਰਨ ਧਰਨਾ ਫਿਰ ਅੱਜ ਦੇ ਹਫਤੇ ਦੀ ਦੂਜੀ ਵਾਰੀ ਇਹ ਹੈ?
ਅੱਜ ਆ ਫੋਟੋਆਂ ਲਓ ਸਾਹਮਣੇ ਵੀ ਜਿਹੜੀਆਂ ਹੈਗੀਆਂ। ਅੱਜ 11 ਵਜੇ ਤੋਂ ਲੈ ਕੇ 2 ਵਜੇ ਇਹ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਕਾਦੀਆਂ ਆ, ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜੋ ਸਾਡਾ ਬੱਚਾ ਸ਼ੁਭਦੀਪ ਕੱਲ ਸਿੰਘੂ ਆਪਣੇ ਖਨੌਰੀ ਬਾਰਡਰ ਤੇ ਪੁਲਿਸ ਦੀਆਂ ਗੋਲੀਆਂ ਨਿਹੱਥੇ ਉੱਤੇ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ, ਉਹਦੇ ਰੋਸ ਦੇ ਵਜੋਂ ਇਹ ਅੱਜ ਅਸੀਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹ ਸਾਡਾ ਕੋਈ ਮਨਸੂਬਾ ਨਹੀਂ, ਪਰ ਸਾਡਾ ਰੋਸ ਕਰਨ ਦਾ ਵੀ ਫਰਜ਼ ਆ। ਪਰ ਇਸ ਕਰਕੇ ਕੋਈ ਮਾਈਂਡ ਵੀ ਨਾ ਕਰੇ ਬਈ ਇਹ ਕਿਸਾਨ ਜਥੇਬੰਦੀਆਂ ਰੋਡਾਂ ਤੇ ਬਹਿ ਜਾਂਦੀਆਂ। ਦੇਖੋ, ਮੈਂ ਬੇਨਤੀ ਕਰਦਾ ਸਾਰੇ ਸਾਡੇ ਜਿੰਨੇ ਵੀ ਵਹੀਕਲ ਵਾਲੇ ਡਰਾਈਵਰ ਆ ਜਾਂ ਮਾਲਕ ਆ, ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਬੰਦ ਰਹੂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ 11 ਵਜੇ ਜਿੱਥੇ ਜਿੱਥੇ ਕਿਸੇ ਦੀ ਗੱਡੀ ਆ, ਉੱਥੇ ਗੱਡੀ ਖੜੀ ਕਰਕੇ ਉਸ ਬੱਚੇ ਨੂੰ ਸ਼ਰਧਾਂਜਲੀ ਦਿਓ ਜਿਹੜਾ ਬੱਚਾ ਸਾਡੇ ਤੋਂ ਕੱਲ੍ਹ ਅਲਵਿਦਾ ਕਹਿ ਕੇ ਇਸ ਦੁਨੀਆ ਨੂੰ ਚਲੇ ਗਿਆ।
ਇਹਦੇ ਵਿੱਚ ਕੁਝ ਤਾਂ ਪਿਛਲੀ ਵਾਰੀ ਸਹੂਲਤਾਂ ਦਿੱਤੀਆਂ ਗਈਆਂ ਮੈਡੀਕਲ ਨੂੰ, ਜਾਂ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਜਾਂ ਕੋਈ ਹੋਰ ਪੇਪਰ ਦੇਣ ਜਾ ਰਹੇ ਨੇ, ਇੱਥੇ ਅੱਜ ਇੱਥੇ ਦਾ ਪ੍ਰਬੰਧ ਹੈਗਾ ਇਹਦਾ ਵੀ?
ਹਾਂਜੀ, ਜੋ ਅੱਗੇ ਪਿੱਛੇ ਜਿੰਨੀਆਂ ਵੀ ਸਹੂਲਤਾਂ ਦਿੱਤੀਆਂ ਉਹ ਸਾਰੀਆਂ ਬਰਕਰਾਰ ਹੈ। ਏਅਰਪੋਰਟ ਜਾਣ ਵਾਲੇ ਨੂੰ, ਐਂਬੂਲੈਂਸ ਜਾਣ ਗੱਡੀ ਨੂੰ ਔਰ ਵਿਆਹ ਸ਼ਾਦੀ ਨੂੰ, ਬੱਚਿਆਂ ਦੀਆਂ ਗੱਡੀਆਂ ਨੂੰ, ਸਾਰਿਆਂ ਨੂੰ ਜੇ ਉਹ ਐਮਰਜੈਂਸੀ ਆ ਉਹਨੂੰ ਛੋਟ ਦਿੱਤੀ ਗਈ ਹੈ ਜੀ।
ਸਰ, ਦੂਸਰੀ ਤਰਫ ਇਹ ਵੀ ਹੈ ਕਿ ਜਿੱਦਾਂ ਪੰਜਾਬ ਸਰਕਾਰ ਜਿਹੜੀ ਆ ਬੈਕਅਪ 'ਚ ਨਹੀਂ ਆ ਰਹੀ ਕਿਸਾਨਾਂ ਦੇ, ਬਹੁਤ ਸਾਰੇ ਜਿਹੜੇ ਆ ਭਰੋਸੇ ਤਾਂ ਦਿੱਤੇ ਜਾ ਰਹੇ ਆ ਪਰ ਸਾਹਮਣੇ ਨਹੀਂ ਆ ਰਹੇ।
ਦੇਖੋ, ਇਹ ਜੋ ਸਰਕਾਰਾਂ ਆ ਇਹ ਸਿਰਫ ਪੱਗਾਂ ਬਦਲਦੇ ਆ, ਧੋਤੀਆਂ ਬਦਲਦੇ ਆ, ਖੈਰ ਉਹੀ ਚੱਟੇ ਦੇ ਬੱਟੇ ਉਹੀ ਸਾਰੇ ਇੱਕੋ ਹੀ ਆ, ਤੱਕੜੀ ਦੇ ਬੱਟੇ ਇੱਕੋ ਹੀ ਆ ਸਾਰੇ ਇਹ। ਲੇਕਿਨ ਅੱਜ ਵੀ ਦੇਖੋ, ਪੰਜਾਬ ਸਰਕਾਰ ਨੇ ਕੋਈ ਵੀ ਉਸ ਬੱਚੇ ਦੇ ਹੱਕ ਦੇ ਵਿੱਚ ਕੋਈ ਹਾਰਾ ਨਾਰਾ ਨਹੀਂ ਮਾਰਿਆ। ਕਿ ਅਸੀਂ ਇਹ ਸਮਝਦੇ ਹਾਂ ਵੀ ਇਹ ਸਰਕਾਰਾਂ ਵੀ ਉਸ ਜ਼ਾਲਮ ਭਾਜਪਾ ਸਰਕਾਰ ਦੇ ਨਾਲ ਰਲੀਆਂ ਆ।
ਸਾਰੀਆਂ ਸਰਕਾਰਾਂ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ, ਇਹ ਕਹਿਣਾ ਅਮਰੀਕ ਸਿੰਘ ਦਾ। ਉਹਨਾਂ ਦੇ ਕਹਿਣ ਅਨੁਸਾਰ ਕਿ ਸਿਰਫ ਆਪਣੀਆਂ ਪੱਗਾਂ ਬਦਲਦੇ ਨੇ ਪਰ ਹੈ ਸਾਰੇ ਇੱਕੋ ਅੰਦਰ ਨੇ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ। Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ 11 ਤੋਂ ਲੈ ਕੇ 2 ਵਜੇ ਤੱਕ ਹਾਈਵੇ ਬਲੌਕ ਕਰਕੇ ਸ਼ਰਧਾਂਜਲੀ ਦਿੱਤੀ ਜਾਵੇਗੀ ਜੀ। ਜਿਹੜਾ ਲੜਕਾ ਕੱਲ ਸ਼ੁਭਕਰਨ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਦੀ ਗੋਲੀ ਦੇ ਨਾਲ ਮਾਰਿਆ ਗਿਆ ਸੀ, ਉਹਨੂੰ ਲੈ ਕੇ ਅੱਜ ਤੁਸੀਂ ਦੇਖੋ ਰੋਡ ਜਿਹੜੇ ਨੇ ਬਲੌਕ ਕਰ ਦਿੱਤੇ ਨੇ। 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਧਰਨਾ ਚੱਲੇਗਾ। ਸਾਡੇ ਨਾਲ ਜਿਹੜੇ ਅਮਰੀਕ ਸਿੰਘ ਜੀ ਨੇ ਹੈਗੇ ਭਾਗ ਸਿੰਘ ਪੁਰੀ, ਉਹ ਮੌਜੂਦ ਨੇ। ਅਮਰੀਕ ਸਿੰਘ ਜੀ, ਕਿੰਨੇ ਵਜੇ ਤੱਕ ਚੱਲੇਗਾ ਧਰਨਾ ਇਹ?
ਇਹ ਜੀ 11 ਵਜੇ ਤੋਂ ਲੈ ਕੇ 2 ਵਜੇ ਤੱਕ।
ਅੱਜ ਕੀ ਕਾਰਨ ਧਰਨਾ ਫਿਰ ਅੱਜ ਦੇ ਹਫਤੇ ਦੀ ਦੂਜੀ ਵਾਰੀ ਇਹ ਹੈ?
ਅੱਜ ਆ ਫੋਟੋਆਂ ਲਓ ਸਾਹਮਣੇ ਵੀ ਜਿਹੜੀਆਂ ਹੈਗੀਆਂ। ਅੱਜ 11 ਵਜੇ ਤੋਂ ਲੈ ਕੇ 2 ਵਜੇ ਇਹ ਸਾਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਕਾਦੀਆਂ ਆ, ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜੋ ਸਾਡਾ ਬੱਚਾ ਸ਼ੁਭਦੀਪ ਕੱਲ ਸਿੰਘੂ ਆਪਣੇ ਖਨੌਰੀ ਬਾਰਡਰ ਤੇ ਪੁਲਿਸ ਦੀਆਂ ਗੋਲੀਆਂ ਨਿਹੱਥੇ ਉੱਤੇ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ, ਉਹਦੇ ਰੋਸ ਦੇ ਵਜੋਂ ਇਹ ਅੱਜ ਅਸੀਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹਾਂ। ਇਹ ਸਾਡਾ ਕੋਈ ਮਨਸੂਬਾ ਨਹੀਂ, ਪਰ ਸਾਡਾ ਰੋਸ ਕਰਨ ਦਾ ਵੀ ਫਰਜ਼ ਆ। ਪਰ ਇਸ ਕਰਕੇ ਕੋਈ ਮਾਈਂਡ ਵੀ ਨਾ ਕਰੇ ਬਈ ਇਹ ਕਿਸਾਨ ਜਥੇਬੰਦੀਆਂ ਰੋਡਾਂ ਤੇ ਬਹਿ ਜਾਂਦੀਆਂ। ਦੇਖੋ, ਮੈਂ ਬੇਨਤੀ ਕਰਦਾ ਸਾਰੇ ਸਾਡੇ ਜਿੰਨੇ ਵੀ ਵਹੀਕਲ ਵਾਲੇ ਡਰਾਈਵਰ ਆ ਜਾਂ ਮਾਲਕ ਆ, ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਬੰਦ ਰਹੂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ 11 ਵਜੇ ਜਿੱਥੇ ਜਿੱਥੇ ਕਿਸੇ ਦੀ ਗੱਡੀ ਆ, ਉੱਥੇ ਗੱਡੀ ਖੜੀ ਕਰਕੇ ਉਸ ਬੱਚੇ ਨੂੰ ਸ਼ਰਧਾਂਜਲੀ ਦਿਓ ਜਿਹੜਾ ਬੱਚਾ ਸਾਡੇ ਤੋਂ ਕੱਲ੍ਹ ਅਲਵਿਦਾ ਕਹਿ ਕੇ ਇਸ ਦੁਨੀਆ ਨੂੰ ਚਲੇ ਗਿਆ।
ਇਹਦੇ ਵਿੱਚ ਕੁਝ ਤਾਂ ਪਿਛਲੀ ਵਾਰੀ ਸਹੂਲਤਾਂ ਦਿੱਤੀਆਂ ਗਈਆਂ ਮੈਡੀਕਲ ਨੂੰ, ਜਾਂ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਜਾਂ ਕੋਈ ਹੋਰ ਪੇਪਰ ਦੇਣ ਜਾ ਰਹੇ ਨੇ, ਇੱਥੇ ਅੱਜ ਇੱਥੇ ਦਾ ਪ੍ਰਬੰਧ ਹੈਗਾ ਇਹਦਾ ਵੀ?
ਹਾਂਜੀ, ਜੋ ਅੱਗੇ ਪਿੱਛੇ ਜਿੰਨੀਆਂ ਵੀ ਸਹੂਲਤਾਂ ਦਿੱਤੀਆਂ ਉਹ ਸਾਰੀਆਂ ਬਰਕਰਾਰ ਹੈ। ਏਅਰਪੋਰਟ ਜਾਣ ਵਾਲੇ ਨੂੰ, ਐਂਬੂਲੈਂਸ ਜਾਣ ਗੱਡੀ ਨੂੰ ਔਰ ਵਿਆਹ ਸ਼ਾਦੀ ਨੂੰ, ਬੱਚਿਆਂ ਦੀਆਂ ਗੱਡੀਆਂ ਨੂੰ, ਸਾਰਿਆਂ ਨੂੰ ਜੇ ਉਹ ਐਮਰਜੈਂਸੀ ਆ ਉਹਨੂੰ ਛੋਟ ਦਿੱਤੀ ਗਈ ਹੈ ਜੀ।
ਸਰ, ਦੂਸਰੀ ਤਰਫ ਇਹ ਵੀ ਹੈ ਕਿ ਜਿੱਦਾਂ ਪੰਜਾਬ ਸਰਕਾਰ ਜਿਹੜੀ ਆ ਬੈਕਅਪ 'ਚ ਨਹੀਂ ਆ ਰਹੀ ਕਿਸਾਨਾਂ ਦੇ, ਬਹੁਤ ਸਾਰੇ ਜਿਹੜੇ ਆ ਭਰੋਸੇ ਤਾਂ ਦਿੱਤੇ ਜਾ ਰਹੇ ਆ ਪਰ ਸਾਹਮਣੇ ਨਹੀਂ ਆ ਰਹੇ।
ਦੇਖੋ, ਇਹ ਜੋ ਸਰਕਾਰਾਂ ਆ ਇਹ ਸਿਰਫ ਪੱਗਾਂ ਬਦਲਦੇ ਆ, ਧੋਤੀਆਂ ਬਦਲਦੇ ਆ, ਖੈਰ ਉਹੀ ਚੱਟੇ ਦੇ ਬੱਟੇ ਉਹੀ ਸਾਰੇ ਇੱਕੋ ਹੀ ਆ, ਤੱਕੜੀ ਦੇ ਬੱਟੇ ਇੱਕੋ ਹੀ ਆ ਸਾਰੇ ਇਹ। ਲੇਕਿਨ ਅੱਜ ਵੀ ਦੇਖੋ ਪੰਜਾਬ ਸਰਕਾਰ ਨੇ ਕੋਈ ਵੀ ਉਸ ਬੱਚੇ ਦੇ ਹੱਕ ਦੇ ਵਿੱਚ ਕੋਈ ਹਾਰਾ ਨਾਰਾ ਨਹੀਂ ਮਾਰਿਆ। ਕਿ ਅਸੀਂ ਇਹ ਸਮਝਦੇ ਹਾਂ ਵੀ ਇਹ ਸਰਕਾਰਾਂ ਵੀ ਉਸ ਜ਼ਾਲਮ ਭਾਜਪਾ ਸਰਕਾਰ ਦੇ ਨਾਲ ਰਲੀਆਂ ਆ।
ਸਾਰੀਆਂ ਸਰਕਾਰਾਂ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ, ਇਹ ਕਹਿਣਾ ਅਮਰੀਕ ਸਿੰਘ ਦਾ। ਉਹਨਾਂ ਦੇ ਕਹਿਣ ਅਨੁਸਾਰ ਕਿ ਸਿਰਫ ਆਪਣੀਆਂ ਪੱਗਾਂ ਬਦਲਦੇ ਨੇ ਪਰ ਹੈ ਸਾਰੇ ਇੱਕੋ ਅੰਦਰ ਨੇ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ।